ਬਾਲ ਬਾਈ।
ਵੱਡਾ ਸਤਿਕਾਰ ਕਰਦੇ ਆ ਆਮ ਆਦਮੀ ਪਾਰਟੀ ਤੋਂ ਜਿੰਨੀਆਂ ਵੀ ਮਾਨਯੋਗ ਸ਼ਖਸੀਅਤਾਂ, ਸਮੁੱਚੀ ਲੀਡਰਸ਼ਿਪ ਦਾ ਵਿਸ਼ੇਸ਼ ਤੌਰ ਤੇ
ਪਹਿਲੀ ਤੇ ਛੱਕਾ ਬਾਈ ਅਮਨ ਦਾਨੇਵਾਲੀਆ।
ਆਹ ਪਾਰੀ ਤੋਂ ਬਾਅਦ
ਲਵਲੀ ਸਮਾਣੇ ਵਾਲਾ ਤੇ ਅਮਨ ਦਾਨੇਵਾਲ ਦੀ ਟੱਕਰ ਹੈ ਬਾਈ। ਦੇਖੋ, ਦੂਜੀ ਤੇ ਵੀ ਛੱਕਾ।
ਆਓ ਸਾਹਮਣੇ ਲੇਟ ਆਇਆ ਹੈ, ਲੇਟ ਇਹ
ਦੋ ਛੱਕੇ ਹੋ ਗਏ ਬਾਈ। ਤੀਜੀ ਬਾਲ ਆ ਗਈ ਬਾਈ।
ਆਓ ਸਾਹਮਣੇ, ਬੱਲੇ ਬੱਲੇ।
ਤੀਜੀ ਤੇ ਵੀ ਛੱਕਾ।
ਓਏ ਮੇਰੇ ਰੱਬਾ!
ਤੀਜਾ ਵੱਜ ਗਿਆ, ਤੀਜਾ।
ਤਿੰਨ ਛੱਕੇ ਹੋ ਗਏ ਬਾਈ।
ਸਾਹਮਣੇ ਸਦਾਨੇ ਵਾਲੀਆਂ ਦਿਖੀ ਜਾਊ।
ਚੌਥੀ ਬਾਲ ਆ ਗਈ ਬਾਈ।
ਦਿਖੀ ਜਾਊ।
ਚੌਥੀ ਬਾਲ ਬਾਈ।
ਹਰ ਸਾਲ ਰਿਕਾਰਡ ਬਣਦੇ ਆ। ਆਓ ਬੱਲੇ।
ਚੌਥਾ ਛੱਕਾ ਬਾਈ।
ਬੱਲੇ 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 ਬੱਲੇ, ਦਾਨੇ ਵਾਲੀਆਂ।
ਚਾਰ ਲਗਾਤਾਰ।
ਓਏ ਦਾਨੇ ਵਾਲੀਆਂ।
ਹਿੱਲ ਗਿਆ, ਹਿੱਲ ਗਿਆ, ਹਿੱਲ ਗਿਆ। ਕਹਿੰਦਾ ਹੁੰਦਾ ਗੱਲ ਤੇਰੀ ਪਗਾਵੇ।
ਪੰਜਵੀਂ ਗੇਂਦ ਆ ਗਈ ਬਾਈ। ਪੰਜਵੀਂ ਤੇ ਵੀ ਛੱਕਾ ਬਾਈ।
ਪੰਜ ਵੱਜ ਗਏ, ਪੰਜ ਛੱਕੇ ਵੱਜ
ਪੰਜ ਛੱਕੇ ਅਮਨ ਦਾਨੇਵਾਲੀਆ। ਜੇ ਆ ਛੱਕਾ ਲੱਗਾ ਬਾਈ ਛੇਵਾਂ, ਗਿਆਰਾਂ ਸੌ ਦਿੱਤਾ ਜਾਊ ਮੁੰਡੇ ਨੂੰ। ਠੋਕਤਾ ਬਾਈ।
ਤਾੜੀਆਂ।
ਛੇ ਛੱਕੇ ਲਾ ਦੇ ਲਗਾਤਾਰ ਮੁੰਡੇ ਨੇ, ਬਹੁਤ ਵਧੀਆ ਬੈਟਿੰਗ। ਗਿਆਰਾਂ ਸੌ ਨਾਲ ਸਨਮਾਨ ਕਰਨਗੇ ਬਾਈ ਪਿੰਡ ਬਿਸ਼ਨਪੁਰਾ ਖੋਖਰ।
ਗੋਬਿੰਦਪੁਰੇ ਵਾਲਾ ਹੈ।